ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪੇ ਤੋਂ ਕਵਰ ਕਰਨ ਲੱਗਿਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਤੁਹਾਨੂੰ ਬਹਿੜਾਂ ਦਿਖਾ ਦਿਆਂਗੇ, ਤੋਕੜਾਂ ਦੇ ਭਾਵਾਂ 'ਚ ਅੱਜ ਬਹਿੜਾਂ ਤੁਹਾਨੂੰ ਦਿਖਾ ਦਿਆਂਗੇ, ਜਮਾਂ ਵਾਜਬ ਰੇਟ ਤੇ ਸੂਈਆਂ ਸਵਾਈਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਬਾਈ ਨੜਿੰਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਨੜਿੰਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ ਜੀ।
ਪੱਚੀ।
ਪਿੰਡ ਆਪਣਾ ਜੀ?
ਪਿੰਡ ਭਾਈ ਰੂਪਾ, ਤਹਿਸੀਲ ਰਾਮਪੁਰਾ ਫੂਲਾ, ਜ਼ਿਲ੍ਹਾ ਬਠਿੰਡਾ।
ਹੂੰ ਜ਼ਿਲ੍ਹਾ ਬਠਿੰਡਾ। ਤੇ ਆਪਣਾ ਵਪਾਰ ਦਾ ਕੰਮ ਆ ਗਿਆ ਜੀ?
ਹਾਂ, ਵਪਾਰ ਦਾ ਕੰਮ ਆ ਬਾਈ।
ਓਕੇ ਬਾਈ, ਤੇ ਅੱਜ ਆਪਾਂ ਕਿੰਨੀਆਂ ਫਿਰ ਦਿਖਾ ਰਹੇ ਹਾਂ? ਇਹ ਚ ਦੋ ਬੜਾ ਤੇ ਜਮੇ ਫ੍ਰੀ ਵਾਲੇ ਰੇਟ ਹੀ ਆ ਹਨਾ?
ਦੋ ਵਹਿੜਾਂ ਦਿਖਾ ਰਹੇ ਆ ਜੀ। ਜਮਾ ਫ੍ਰੀ ਵਾਲਾ ਰੇਟ ਹੀ।
ਓਕੇ, ਇੱਕ ਐਚ ਐਫ ਤੇ ਇੱਕ ਥੋੜੀ ਕ੍ਰਾਸ ਆ।
ਹਾਂ, ਕ੍ਰਾਸ ਚ ਆ ਗਈ ਇਹ ਯਾਰ।
ਕ੍ਰਾਸ ਬਾਰੇ ਆਪਾਂ ਗੱਲ ਕਰ ਲਈਏ ਵੀਰੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਨੇ, ਕਦੋਂ ਸੂਈ ਹੈ ਤੇ ਕੀ ਮਗਰ ਆ?
ਇਹਨੂੰ ਬਾਈ ਅੱਠ ਨੌਂ ਦਿਨ ਹੋ ਗਏ।
ਅੱਠ ਤੋਂ ਨੌਂ ਦਿਨ।
ਹਾਂ, ਇਹਨੇ ਬੱਸਾ ਦੇਤਾ ਬਾਈ।
ਤੇ ਵੀਰੇ ਕੀ ਦੇਤਾ ਇਹਨੇ? ਕਿੰਨਾ ਮਿਲਣ ਵਾਲਾ ਵੀਰੇ ਹੁਣ ਇਹ ਥੱਲੇ ਦੁੱਧ ਆ?
ਬਾਈ ਦੁੱਧ ਨੌਂ ਕਿਲੋ, ਅੱਠ ਕਿਲੋ ਦੀ ਗਾਰੰਟੀ ਆ ਆਪਣੀ, ਭਲਾ ਚਾਰ ਡੰਗ ਚੋਲੇ।
ਤੇ ਜਮਾ ਯਾਰ ਜਾਇਜ਼ ਗੱਲ ਐ, ਇਹ ਜੀ ਨੂੰ ਅਗਲਾ ਤੇਰਾਂ ਕਿਲੋ ਵੀ ਕਹਿੰਦਾ ਹਨਾ।
ਹਾਂ ਹਾਂ, ਨਹੀਂ ਆਪਾਂ ਕਿੰਨਾ ਹੈਗਾ ਉਹਨੇ ਦੱਸਾਂਗੇ।
ਤੇ ਸੂਆ ਕਿਹੜਾ ਬਾਈ ਇਹ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਆ ਗਈ।
ਹਾਂ,
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਕੀ ਦੀ ਗੱਲ, ਦੁੱਧ ਕਿੰਨਾ ਕੁ ਪਾ ਦੂਗੀ ਫਿਰ?
ਦੁੱਧ ਬਾਈ ਬਾਈ ਤੇਰਾਂ ਚੌਦਾਂ ਕਿਲੋ ਪਿਆ ਦੂਗੀ, ਬਾਕੀ ਸੇਵਾ ਦਾ ਹੁੰਦਾ ਦੁੱਧ ਹਨਾ।
ਓਕੇ, ਤੇਰਾਂ ਤੋਂ ਚੌਦਾਂ ਕਿਲੋ ਬਾਈ ਕਹਿੰਦਾ ਦੁੱਧ ਇਹਨੇ ਦੇ ਦੇਣਾਗਾ, ਕੋਈ ਇਹੋ ਜੀ ਗੱਲ ਨਹੀਂ ਵੀ ਨਾ ਦੇਵੇ। ਚੰਗੀ ਹੈ, ਬਾਕੀ ਦੀ ਅਗਲਾ ਸੇਵਾ ਕਰੂ ਤੇ ਫੇਰ ਇਹਨੇ ਦੁੱਧ ਦੇਣਾਗਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਚੈੱਕ। ਲਿਓ ਜੀ, ਆਹ ਕਰੋ ਚੈੱਕ। ਥਣ ਭਾਂਡੇ ਦੀ ਪੂਰੀ ਸਾਫ। ਸੂਆ ਦੂਜਾ ਹਨਾ ਬਾਈ?
ਹਾਂ, ਦੂਜਾ ਪਿਓਰ ਦੂਜਾ ਬਾਈ।
ਓਕੇ, ਦੂਜਾ ਸੂਆ ਸੂਈ ਵੀ ਆ। ਥਣ ਹਵਾਨੇ ਦੀ ਪੂਰੀ ਸਾਫ ਆ ਜੀ। ਆਹ ਦੇਖੋ, ਕਰੋ ਜੀ ਚੈੱਕ।
ਬਾਕੀ ਰਾਜੀ ਰੂਜੀ ਆ ਬਾਈ, ਲੱਸੀ ਨਹੀਂ ਗੀ।
ਰਾਜੀ ਰੂਜੀ, ਬਾਕੀ ਗਰਮੀ ਦਾ ਤੋਹਫਾ, ਗਰਮੀ ਜਮੇ ਨਹੀਂ ਮੰਨਣੀ ਕਰਮ ਆਏ ਨੇ।
ਹਾਂ ਹਾਂ, ਗਰਮੀ ਦਾ ਤੋਹਫਾ ਗੀ। ਹਾਂ
ਆ ਲੈ ਚਲੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਦੇਖੋ, ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਜੀ ਚੈੱਕ। ਆ ਦੇਖੋ ਜੀ, ਬੱਚਾ ਲਾ ਕੇ ਧਾਰਾ ਮਾਰ ਕੇ ਜਮਾ ਤਸੱਲੀ ਨਾਲ ਵੀਡੀਓ ਕਵਰ ਕਰਾਂਗੇ। ਆ ਲਓ ਜੀ, ਚੰਗੀ ਹੈ ਜੀ, ਜਰੂਰ ਬਾਈ ਨਾਲ ਕਰਿਓ ਸੰਪਰਕ। ਧਾਰਾਂ ਮਾਰ ਦਈਏ ਆਪਾਂ, ਰੇਟ ਵੀ ਤੁਹਾਨੂੰ ਦੱਸ ਦਿਆਂਗੇ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ।
ਲੈ ਬਾਈ, ਧਾਰਾਂ ਆਈਂ ਦਿਖਾ ਦਿੰਦੇ ਆਪਾਂ।
ਮਾਰ ਦਿਓ ਜੀ ਧਾਰਾਂ। ਆਹ ਦੇਖੋ ਜੀ, ਮੈਂ ਕਹਿੰਦਾ ਧਾਰਾਂ ਧੂਰਾਂ ਥੱਲੇ ਨਿਬੜ ਦੇਗਾ। ਥੱਲੇ ਹੁੰਦਾ ਵੀਰੇ ਹੱਥ ਲਾਉਣ ਵਾਲਾ ਕੰਮ ਹੀ ਹੈ ਨਾ।
ਉਹ ਮੈਂ ਕਿਹਾ ਯਾਰ ਬਾਈ ਯਾਰ ਆਪਣਾ ਕਹਿਣ ਦੀ ਲੋੜ ਹੀ ਨਹੀਂ।
ਦੂਜੇ ਦੇ ਮਾਰ, ਠੀਕ ਆ, ਜਮਾ ਕੇ ਖੋਲ ਦਿਓ ਨੈਣਾ ਵੀਰੇ, ਨੈਣਾ ਖੋਲੋ, ਬੱਚਾ ਬੰਨੋ। ਚੰਗੀ ਹੈ ਜੀ, ਰੇਟ ਪੁੱਛਦੇ ਆ ਬਾਈ ਤੋਂ ਕੀ ਆ ਗਿਆ। ਜਮਾ ਜਾਇਜ਼ ਰੇਟ ਦੇ ਵਿੱਚ ਮਿਲਣੀ ਹੈ ਤੁਹਾਨੂੰ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ, ਕੁਆਲਿਟੀ ਪੂਰੀ ਚੰਗੀ ਆ ਗਈ।
ਬਾਕੀ ਦਾ ਰੇਟ ਪੁੱਛਦੇ ਆ। ਹਾਂ ਵੀਰੇ, ਰੇਟ ਕੀ ਆ ਗਿਆ ਇਹਦਾ?
ਰੇਟ ਬਾਈ ਆਪਾਂ ਬ- ਨਾ ਤਾਂ ਇਹਦਾ ਚਾਲੀ ਕਰਨਾ ਨੇ ਬਿਆਲੀ ਕਰਨਾ, ਸਾਢੇ ਛੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ ਛੱਤੀ ਹਜ਼ਾਰ ਪੰਜ ਸੌ ਦੀ। ਓਕੇ, ਜਮਾ ਜਾਇਜ਼ ਰੇਟ ਆ।
ਹਾਂ,
ਮਗਰ ਬੱਚਾ, ਅੱਠ ਕਿਲੋ ਬਾਈ ਕਹਿੰਦਾ ਬੋਲਾ ਰੈਡੀ ਆ, ਬਾਰਾਂ ਤੇਰਾਂ ਕਿਲੋ ਮੌਜ ਨਾਲ ਆ ਦੇ।
ਬਾਰਾਂ ਤੇਰਾਂ ਕਿਲੋ ਦੁੱਧ ਪਿਆ ਦੇਣਾ ਬਾਈ ਯਾਰ। ਫੈਕਸੀ ਲੇਵੇ ਦੀ ਆ ਗਈ।
ਓਕੇ ਜੀ, ਲੇਵਾ ਲੂਵਾ ਪੂਰਾ ਚੰਗਾ।
ਹਾਂ ਹਾਂ, ਇਹ ਭਲੂਣ ਆ ਗਈ ਬਾਈ।
ਤੇ ਹੁਣ ਵੀਰੇ ਦੋ ਨੰਬਰ ਪਲੂਣ ਬੈੜ ਆ ਗਈ।
ਹਾਂ, ਇਹ ਚਾਰ ਦਿਨ ਹੋ ਗਏ, ਚਾਰ ਤੋਂ ਪੰਜ ਦਿਨ ਹੋ ਗਏ।
ਕਦੋਂ ਸੂਈ ਹੈ ਜੀ ਇਹ? ਕੱਢ ਲਿਓ ਇਹਨੂੰ ਬਾਹਰ ਨੂੰ, ਚਾਰ ਦਿਨ ਹੋ ਗਏ।
ਹਾਂ, ਇਹ ਮਗਰ ਵੀ ਬੱਸਾ ਆ ਗਿਆ ਬਾਈ ਯਾਰ।
ਮਗਰ ਬੱਚਾ ਆ ਗਿਆ ਵੀਰੇ। ਰੰਗ ਪ੍ਰਿੰਟ ਪੂਰੇ ਸੋਹਣੇ ਜੀ। ਬਾਕੀ ਰੇਟ ਇਹਦਾ ਵੀ ਜਮਾ ਜਾਇਜ਼ ਹੋਣ ਵਾਲਾ, ਜਮਾ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲਣਗਾ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ, ਪਲੂਣ ਸੂਈ ਆ। ਤੇ ਜੇਰ ਜੂਰ ਦੀਆਂ ਦੋਨੇ ਓਕੇ ਬਾਈ?
ਮੈਂ ਕਿਹਾ ਬਾਈ ਗਾਰੰਟੀ ਆ ਆਪਣੀ ਚੇਰ ਦੀ ਯਾਰ।
ਓਕੇ ਜੀ, ਜੇਰ ਜੱਪੇ ਸਭ ਗਾਰੰਟੀ। ਆਹ ਕਰੋ ਜੀ ਚੈੱਕ, ਥਣ ਹਵਾਨੇ ਦੀ ਪੂਰੀ ਸਾਫ। ਮੋੜ ਲਿਓ ਜੀ, ਚਾਰ ਦੰਦ।
ਇਹ ਦੰਦਾਂ 'ਚ ਹੀ ਹੋਊ ਬਾਈ, ਚਾਰ ਦੰਦ ਹੋਊ ਮੇਰੇ ਹਿਸਾਬ ਨਾਲ। ਆਪਾਂ ਪੱਟੇ ਨਹੀਂ ਗਏ।
ਓਕੇ ਜੀ। ਕਿੰਨਾ ਇਹ ਥੱਲੇ ਬੋਲਾ ਕਿੰਨਾ ਬਾਈ?
ਇਹ ਸਾਲੇ ਦਸ ਕਿਲੋ ਆ ਬਾਈ।
ਦਸ ਕਿਲੋ। ਓਕੇ ਜੀ।
ਹਾਂ,
ਆਹ ਦੇਖੋ ਜੀ, ਥਣ ਭਾਂਡੇ ਦੀ ਵੀ ਪੂਰੀ ਸਾਫ।
ਹਲੇ ਦਾ ਮੇਲਾ ਮੈਲਾ ਮੂਲਾ ਮਾਰੂਗੀ, ਦੁੱਧ ਪੰਦਰਾਂ ਸੋਲਾਂ ਕਿਲੋ ਪਿਆ ਜੂਗੀ।
ਓਕੇ ਜੀ, ਥਣ ਹਵਾਨੇ ਦੀ ਪੂਰੀ ਸਾਫ। ਆ ਦੇਖੋ, ਬੱਚਾ ਲਾਵਾਂਗੇ, ਇਹਦੀਆਂ ਵੀ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ।
ਆ ਪਾਲਾ ਨਹੀਂ ਪਾਉਣਾ ਨਾ ਪਾ।
ਓਕੇ ਜੀ, ਐਚ ਐਫ ਆ ਗਈ ਨਾ ਵੀਰੇ।
ਹਾਂ ਹਾਂ, ਲੈ
ਐਚ ਐਫ ਨੂੰ ਤਾਂ ਕੋਈ ਲੋੜ ਨਹੀਂ ਹੁੰਦੀ ਨਿਆਣੇ ਦੀ ਪਾਉਣਾ, ਜੇ ਕਿਸੇ ਵੀਰ ਨੇ ਪਾ ਵੀ ਲਓ। ਧਾਰਾਂ ਧੂਰਾਂ ਦੇ ਓਕੇ ਆ ਪੂਰਾ।
ਮੈਂ ਕਿਹਾ ਧਾਰਾਂ ਧੂਰਾਂ ਦੇ ਬਾਈ ਯਾਰ ਆਪਣੀ ਗਾਰੰਟੀ ਹੈਗੀ।
ਦੂਜਿਆਂ ਚੋਂ ਮਾਰ ਦੇ ਵੀਰੇ।
ਲੈ
ਇਹ ਥੱਲੇ ਕਿੰਨਾ ਬੋਲਾ ਦੱਸੇ ਬਾਈ?
ਦਸ ਕਿਲੋ ਆ ਬਾਈ ਇਹ ਦੁੱਧ ਬਾਈ, ਪੰਦਰਾਂ ਸੋਲਾਂ ਕਿਲੋ ਪਿਆ ਜੀ।
ਕਿੰਨਾ ਕੁ ਦੁੱਧ ਦੇ ਦੂਗੀ ਫਿਰ? ਪੰਦਰਾਂ ਤੋਂ ਸੋਲਾਂ ਕਿਲੋ। ਓਕੇ, ਸੇਵਾ ਦਾ।
ਬਾਕੀ ਬਾਈ ਦੁੱਧ ਸੇਵਾ ਦਾ ਹੁੰਦਾ ਹਨਾ, ਆਪਣੇ ਕੋਲ ਜਿਹੜਾ ਤਿਆਰ ਹੈਗਾ ਉਹੀ ਦੱਸਿਆ ਆਪਾਂ।
ਕਿੰਨੇ ਪੈਸੇ ਲਵਾਂਗੇ ਬਾਈ ਇਹਦੇ?
ਇਹਦਾ ਨਾ ਤਾਂ ਆਪਾਂ ਪੰਜਾਹ ਕਰਨਾ ਨਾ ਪੰਤਾਲੀ ਕਰਨਾਗਾ, ਸਾਢੇ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਓਕੇ ਜੀ, ਸਾਢੇ ਤਰਤਾਲੀ ਦੇ ਜਮਾਂ ਜਾਇਜ਼ ਰੇਟ ਆ ਬਾਈ ਦੇ।
ਹਾਂ,
ਤੇ
ਚੱਲ ਹੋਰ ਪੰਜ ਸੌ ਸੱਠ ਦੇ ਪੂਰੇ ਤਰਤਾਲੀ ਦੀ ਦੇ ਦਾਂਗੇ।
ਓਕੇ, ਪੂਰੇ ਤਰ੍ਹਾਂ ਦੇ ਉਹ ਛੱਤੀ ਦੇ ਦਿਆਂਗੇ।
ਹਾਂ ਹਾਂ,
ਓਕੇ ਜੀ, ਤੇ ਨੰਬਰ ਬਾਈ ਫੇਰ ਬੋਲ ਦਿਓ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਦੇ ਸਲਾਂਤਪੁਰਾ ਤੇ ਇਧਰੋਂ ਰਾਮਪੁਰਾ ਪਸ਼ੂ ਮੰਡੀ ਵੀ ਨਜ਼ਦੀਕ ਆ।
ਹਾਂ, ਬਾਕੀ ਆਪਣਾ ਕਾਂਗੜ ਪੱਤੀ ਸਕਿਉਰਟੀ ਕੋਲੇ ਘਰ ਆ ਆਪਣਾ।
ਦੋ ਬੈੜਾਂ ਸੀ ਦੋਨੇ ਤੁਹਾਨੂੰ ਚੈੱਕ ਸੋਸਾਇਟੀ ਕੋਲੇ ਆਹੋ।
ਹਾਂ ਹਾਂ,
ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੇ ਨੰਬਰ ਬਾਈ ਫੇਰ ਬੋਲ ਦਿਓ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਪਿੰਡ ਭਾਈ ਰੂਪੇ ਤੋਂ ਵੀਡੀਓ ਕਵਰ ਕੀਤੀ ਆ। ਧੰਨਵਾਦ ਜੀ।